ਆਪਾਂ ਨੂੰ ਇਹ ਕਹਿ ਸਕਦੇ ਕਿ ਇੱਥੇ ਇੱਕ ਹੋਣ ਦੀ ਸੰਭਾਵਨਾ ਹੈ ਨਹੀਂ?
ਨਹੀਂ ਨਹੀਂ, ਉਹ ਆਂਦੇ ਮੈਂ ਦਸ ਕਿਲੋਮੀਟਰ ਹੋਰ ਜਾਂ ਗਾਂਹ ਜਾਊਂ jalandhar ਨੂੰ। ਜਿੱਦਣ ਉਹਦੇ ਕੋਲ ਪੈਸੇ ਹੋ ਗਏ ਨਾ ਵਾਹਵਾ, ਕਹਿੰਦਾ ਵਾ ਕਿ ਕੋਈ ਪੰਜ ਸੱਤ ਲੱਖ ਹੋ ਗਿਆ ਜਿੱਦਾਂ ਆਉਣ ਡਿਆ ਪਿਆ ਬਾਹਰੋਂ, ਉਹਨੇ jalandhar ਚਲੀ ਜਾਣਾ ਜੇ, ਲੱਭਣਾ ਨਹੀਂ ਆਪਾਂ ਨੂੰ ਉਹਨੇ ਰਈਏ ਵੀ ਟਿੰਡ ਫੋਟੀ ਉਹਨੇ ਉੱਥੋਂ ਚੁੱਕ ਜਾਣੀ ਆ। ਪਤਵੰਤਿਆਂ ਨੇ ਮੈਨੂੰ ਆਖਿਆ, ਹਰਜਿੰਦਰ ਸਿੰਘ ਤੂੰ ਤੇ ਆਟੋ ਲੈ ਕੇ ਚਲੇ ਜਾਣਾ ਤੇ ਮਗਰੋਂ ਤੇਰੇ ਤੇ ਇੱਥੇ ਮੇਲਾ ਲੱਗਾ ਰਹਿੰਦਾ। ਫਿਰ ਮੈਂ ਅਚਾਨਚੱਕ ਚੱਕਰ ਮਾਰਿਆ, ਇੱਥੇ ਮੰਜਾ ਡਿੱਠਾ ਤੇ ਇਹ ਲੰਮੇ ਪਈ ਆ, ਉਹ ਪੈਦਲ ਬੈਠਾ। ਤੂੰ ਜਿਹੜਾ ਮੇਰੇ ਘਰ ਡੇਲੀ ਫੇਸ ਆਉਣਾ, ਕੀ ਗੱਲ ਆ? ਕੋਈ ਤੇਰੇ ਤੋਂ ਕਰਜ਼ਾ ਲਿਆ ਨੇ? ਉਹ ਉੱਠ ਕੇ ਚਲਾ ਗਿਆ। ਇਹ ਕਹਿੰਦੀ ਕਿ ਤੈਨੂੰ ਮੈਂ ਗੋਲੀ ਮਰਵਾ ਦੂੰ, ਉਹਦੇ ਕੋਲ ਪਿਸਤੌਲ ਸੀ। ਇਹ ਜਦੋਂ ਪਹਿਲਾ ਵਿਆਹ ਇਹਦਾ ਹੋਇਆ, ਸੂਚ, ਇਹ ਸਹੁਰੇ ਮੇਰਾ ਪਿੰਡ ਆ ਸੂਚ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਹਰਚੋਵਾਲ। ਦੋ ਸਾਲੇ ਮੇਰੇ ਆ, ਉਹਨਾਂ ਦੀਆਂ ਹਰਚੋਵਾਲ ਸ਼ਹਿਰ ਦੇ ਵਿੱਚ ਬਿਜਲੀ ਦੀਆਂ ਦੁਕਾਨਾਂ ਵਾ, ਕਹਿੰਦੇ ਕਹਾਉਂਦੇ ਆ, ਦਸ ਕਿੱਲੇ ਉਹ ਜੱਟ ਦੇ ਸਹੁਰੇ ਮੇਰੇ ਦੇ ਆ। ਫਿਰ ਨਿੱਕੀ ਕੀੜੀ ਪਿੰਡ ਜੇ, ਉੱਥੇ ਵਿਆਹੀ ਆ। ਇੱਕੀਆਂ ਦਿਨਾਂ ਦੀ ਕੁੜੀ ਮਾਰ ਕੇ ਆਈ, ਜ਼ਹਿਰ ਦੇ ਕੇ ਉਹਨੂੰ, ਜ਼ਹਿਰ ਦੇ ਕੇ ਉਹ ਲੜਕੀ ਨੂੰ ਜਿਹਦਾ ਉਹਨਾਂ ਦੇ ਘਰ ਜਨਮ ਹੋਇਆ ਵਾ, ਉਹਨੂੰ ਇੱਕੀਆਂ ਦਿਨਾਂ ਦਾ ਜ਼ਹਿਰ ਦੇ ਕੇ ਉਹ ਲੜਕੀ ਨੂੰ ਮਾਰ ਕੇ ਆਈ ਆ ਇੱਕੀਆਂ ਦਿਨਾਂ ਦੀ ਨੂੰ। ਉਹ ਤੋਂ ਬਾਅਦ ਮੈਂ ਉਹ ਉਹਨਾਂ ਦੇ ਘਰੋਂ ਗਿਆ ਵਾਂ, ਮੇਰੀ ਮਾਂ ਗਈ ਆ, ਉਹਨਾਂ ਨੇ ਆਖਿਆ ਦਾਤਰ ਮਾਰਿਆ ਵੀ ਬਾਂਹ ਤੇ ਇੱਕ ਲੱਤ ਤੇ ਇਹਦੇ ਪਿਓ ਨੇ ਤੇ ਛੱਬੀ ਬਣਾਈ ਗੁਰਦਾਸਪੁਰ ਵਾਲੇ ਜਾ ਕੇ ਹਸਪਤਾਲ ਦੇ ਵਿੱਚ, ਛੱਬੀਆਂ ਦੇ ਉਹਨਾਂ ਬਣਾਈਆਂ, ਆਪੋ ਵੇਚਦੀ ਤਾਂ ਮੈਨੂੰ ਵਿੱਚ ਉਦਾਂ ਹੀ ਪੁਲਿਸ ਲਾਤਾ। ਜਿੱਥੇ ਪਹਿਲੇ ਸਹੁਰੇ ਤੁਹਾਨੂੰ ਦੱਸਿਆ ਵਿਆਹੀ ਆ ਨਿੱਕੀ ਕੀੜੀ, ਉੱਥੇ ਕੁੜੀ ਇੱਕੀਆਂ ਦਿਨਾਂ ਦੀ ਮਾਰ ਕੇ ਆਈ ਆ। ਫਿਰ ਮੈਂ ਇਹਦੇ ਸਹੁਰੇ ਨੂੰ ਸੱਸ ਨੂੰ ਮਿਲਿਆ, ਉਹਨਾਂ ਆਖਿਆ ਵੀਰਾ ਤੂੰ ਵਿਆਹ ਕੇ ਲੈ ਗਿਆ, ਤੇਰੇ ਘਰ 'ਚ ਇੱਕ ਜੀ ਨਾ ਨਾ ਮਰਿਆ ਤੇ ਮੈਨੂੰ ਵੀ ਜੱਟ ਨਾ ਕੇ ਆਖੀ ਦਾੜੀ ਉਤੋਂ ਦੀ ਹੱਥ ਫੇਰ ਕੇ। ਉਹਨੇ ਆਖਿਆ ਮਧਰੇ ਮਧਰੇ ਕਰਦੇ ਦੋਵੇਂ ਜੀਓ। ਉਹ ਗੱਲ ਵੀ ਮੇਰਾ ਭਰਾ ਮੁੜ ਕੇ ਠੀਕ ਫਾਹ ਲੈ ਕੇ ਮਰ ਗਿਆ।
ਕੋਈ ਸੰਭਾਵਨਾ ਹੈ ਕਿ ਬੱਚੇ ਤੁਹਾਨੂੰ ਇੱਕ ਕਰ ਦੇਣ? ਪਰ ਬੱਚੇ ਜਿਹੜੇ ਆ ਉਹ ਹੱਥ ਜੋੜਦੇ ਆ, ਕਹਿੰਦੇ ਉਹ ਤੁਹਾਡੇ ਵਿੱਚ ਬਹੁਤ ਕਸੂਰ ਕੱਢਦੇ ਆ। ਮਾਂ ਦੀ ਗੱਲ ਸੁਣ ਕੇ ਉਹ ਰਾਜ਼ੀ ਨਹੀਂ ਕਿ ਮਾਂ ਦੇ ਵਿੱਚ ਕੋਈ ਵੀ ਉਹ ਕਸੂਰ ਕੱਢਦੇ ਨਹੀਂ, ਪਤਾ ਨਹੀਂ ਕਿਉਂ ਤੁਹਾਡੇ ਵਿੱਚ ਜ਼ਿਆਦਾ ਕਸੂਰ ਕੱਢਦੇ ਆ।
ਉਹਨਾਂ ਨੇ ਮੈਨੂੰ ਮਾਰ ਦਿੱਤਾ ਕਿ ਦੋ ਸਾਲ ਹਰਜਿੰਦਰ ਸਿੰਘ ਨੂੰ ਮਰੇ ਨੂੰ ਹੋ ਗਏ ਆ ਸਾਡੇ ਬਾਪ ਨੂੰ ਪਿਤਾ ਨੂੰ, ਤੇ ਸ- ਸਮੈਕ ਦਾ ਔਰ ਸਾਨੂੰ ਪਤਾ ਨਹੀਂ ਕਿ ਕਿਹੜੇ ਕਿਹੜੇ ਡਰਿੰਕ ਲੈਂਦਾ ਸੀ, ਸਾਨੂੰ ਪਤਾ ਨਹੀਂ ਇੰਨੇ ਗੰਦੇ ਨਸ਼ੇ ਕਰਦਾ, ਤੇ ਉਹ ਅਖੇ ਮਰ ਗਿਆ ਵਾ। ਤੇ ਵੇਖੋ ਜੀ ਮੈਂ ਤਾਂ ਮੌਜੂਦਾ ਤੁਹਾਡੇ ਗਾੜੀ ਖੜਾ ਤੇ ਮਾਂ ਪਾਣੀ ਨੂੰ ਮੈਂ ਸਾਂਭ ਰਿਹਾ।
ਹੂੰ ਹੂੰ
ਮੈਂ- ਉਹਦਾ ਬਿਆਨ ਇਹ ਸੀਗਾ ਕਿ ਮਾਂ ਆਪਣੀ ਨੂੰ ਬੰਨੇ ਕਰਦੇ ਤੇ ਫਿਰ ਆਪਾਂ ਰਵਾਂਗੇ, ਜਿਹੜਾ ਮਰਜ਼ੀ ਨੂੰ ਸਾਂਭੇ। ਮਾਂ ਨੂੰ ਹੀ ਸੰਭਾਲਣਾ ਜਿਹਦਾ ਚੂਲਾ ਤੋੜ ਕੇ ਤੇ ਗਈ ਹੋਈ ਆ ਅੱਠ ਦਸ ਸਾਲ ਪਹਿਲਾਂ।
ਉਹ ਬੱਚੇ ਇਹ ਕਹਿੰਦੇ ਆ ਕਿ ਇੰਨੀ ਦੇਰ ਹੋ ਗਈ ਆ ਸਾਨੂੰ ਵੱਖ ਰਹਿੰਦਿਆਂ ਨੂੰ, ਤੇ ਜਦੋਂ ਉਹਦਾ ਅ, ਤੁਹਾਡਾ ਮੁੰਡਾ ਹੁੰਦਾ, ਕਹਿੰਦੇ ਨਾ ਤਾਂ ਕੋਈ ਉਦੋਂ ਬੌੜਿਆ ਜਨਮ ਦੇ ਵੇਲੇ, ਨਾ ਕੋਈ ਹਸਪਤਾਲ ਦੇ ਵਿੱਚ, ਨਾ ਕੋਈ ਖਰਚਾ, ਨਾ ਕੋਈ ਹੋਰ, ਤੇ ਅੱਜ ਉਹਨਾਂ ਨੂੰ ਸਾਡੀ ਯਾਦ ਕਿਉਂ ਆ ਗਈ?
ਹਾਂਜੀ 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 ਅੱਛਾ ਜੀ, ਅੱਛਾ ਅੱਛਾ ਜੀ, ਅੱਛਾ ਜੀ,
ਕਿਉਂਕਿ ਅਸੀਂ ਆਪਣਾ ਕੰਮ ਕਰਨ ਲੱਗ ਪਏ, ਆਪਣਾ ਕਮਾਉਣ ਲੱਗ ਪਏ, ਸਾਡੀ ਦਿਹਾੜੀ ਚੰਗੀ ਪੈਣ ਲੱਗ ਪਈ, ਇਸ ਕਰਕੇ ਸਾਡੇ ਬਾਪ ਨੂੰ ਸਾਡਾ ਚੇਤਾ ਹੈ।
Live Punjabi TV ਤੇ ਅੱਜ ਤੁਸੀਂ ਇੱਕ ਰਿਸ਼ਤਿਆਂ ਦੀ ਕਹਾਣੀ ਸੁਣੋਗੇ। ਉਹ ਰਿਸ਼ਤੇ ਜਿਨ੍ਹਾਂ ਦੇ ਵਿੱਚ ਖਟਾਸ ਆ ਚੁੱਕੀ ਹੈ, ਜਿਨ੍ਹਾਂ ਦੇ ਵਿੱਚ ਹੁਣ ਪਿਆਰ ਨਾਂ ਦੀ ਚੀਜ਼ ਜਿਹੜੀ ਹੈ ਉਹ ਝਲਕਾਂ ਨਹੀਂ ਮਾਰਦੀ। ਅੱਥਰੂਆਂ ਦੇ ਦਰਿਆ ਵਗਦੇ ਨੇ, ਖੌਰੇ ਸੱਚੇ ਨੇ ਤੇ ਜਾਂ ਫਿਰ ਮਗਰਮੱਛ ਦੇ ਨੇ, ਇਹ ਸਾਨੂੰ ਨਹੀਂ ਪਤਾ, ਰੱਬ ਜਾਣਦਾ। ਪਰਿਵਾਰ ਦਾ ਅੱਧਾ ਟੁਕੜਾ ਜਿਹੜਾ ਉਹ ਰਈਏ ਪੁਲ ਦੇ ਹੇਠਾਂ ਚਾਹ ਵੇਚ ਕੇ ਗੁਜ਼ਾਰਾ ਕਰਦਾ ਹੈ। ਦੂਸਰੇ ਪਾਸੇ ਪਰਿਵਾਰ ਦਾ ਅੱਧਾ ਹਿੱਸਾ ਜਿਹੜਾ ਉਹ ਆਟੋ ਦੇ ਵਿੱਚ ਬੈਠ ਕੇ ਗੇੜੇ ਕੱਢਦਾ, ਸੜਕਾਂ ਕੱਚਦਾ ਫਿਰਦਾ ਹੈ। ਉਹ ਕਹਿੰਦਾ ਕਿ ਪਰਿਵਾਰ ਮੇਰਾ ਜੁੜ ਜਾਵੇ। ਦੂਸਰੇ ਪਾਸਿਓਂ ਹੱਥ ਜੁੜਦੇ ਹੈ ਕਿ ਅਸੀਂ ਵੱਖੋ ਵੱਖਰੇ ਖੁਸ਼ ਹਾਂ। ਗੱਲ ਉਸ ਕੋਮਲਪ੍ਰੀਤ ਕੁੜੀ ਦੀ ਹੈ ਕਿ ਜਿਹੜੀ ਰਈਏ ਪੁਲ ਦੇ ਹੇਠਾਂ ਚਾਹ ਦਾ ਖੋਖਾ ਲਗਾਉਂਦੀ ਹੈ, ਆਪਣੀ ਵੀਡੀਓ ਦੇ ਵਿੱਚ ਆਖਦੀ ਹੈ ਕਿ ਬਾਪ ਸਾਨੂੰ ਕੁੱਟਦਾ ਮਾਰਦਾ, ਉਹ ਇਸ ਦੁਨੀਆ ਦੇ ਵਿੱਚ ਹੈ ਨਹੀਂ, ਨਸ਼ੇ ਕਰਦਾ। ਤੇ ਜਦੋਂ ਉਸ ਗੱਲ ਦਾ ਦੂਸਰਾ ਪੱਖ ਸਾਹਮਣੇ ਆਉਂਦਾ ਹੈ ਤੇ ਬਾਪ ਸਾਬਤ ਸੂਰਤ ਅੰਮ੍ਰਿਤਧਾਰੀ ਗੁਰਸਿੱਖ ਸਾਹਮਣੇ ਆਉਂਦਾ, ਫਿਰ ਨਸ਼ੇ ਵਾਲੀ ਗੱਲ ਜਿਹੜੀ ਹੈ ਉਹ ਰੜਕਦੀ ਹੈ। ਉਸ ਰੜਕ ਨੂੰ ਦੂਰ ਕਰਨ ਦੇ ਵਾਸਤੇ, ਸੱਚ ਝੂਠ ਦਾ ਨਿਤਾਰਾ ਕਰਨ ਦੇ ਵਾਸਤੇ ਅੱਜ ਅਸੀਂ ਦੀਨੇ ਵਾਲਾ ਪਿੰਡ ਪਹੁੰਚੇ ਹਾਂ ਕਿ ਜਿੱਥੇ ਉਸ ਬੱਚੀ ਦਾ ਬਾਪ ਜਿਉਂਦਾ ਜਾਗਦਾ ਸਾਡੇ ਨਾਲ ਖੜਾ ਹੈ। ਸਭ ਤੋਂ ਪਹਿਲਾਂ ਤੇ ਆਪਣਾ ਨਾਮ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਜੀ।
ਤੇ ਹਰਜਿੰਦਰ ਸਿੰਘ ਸਨ of Darshan Singh, ਪਿੰਡ ਦੀਨੇਵਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਤੋਂ ਹਾਂ ਜੀ ਆਪਾਂ।
ਜੀ।
ਹਾਂਜੀ, ਅੱਗੇ ਦੱਸੋ ਜੀ।
ਗੱਲ ਹੈ ਕਿ ਤੁਹਾਡਾ ਪਰਿਵਾਰ ਖੇਰੂ ਖੇਰੂ ਜਿਹੜਾ ਹੋ ਗਿਆ, ਉਹਨਾਂ ਨੇ ਤੁਹਾਨੂੰ ਮਾਰਿਆ ਹੋਇਆ ਹੈ, ਤੁਹਾਨੂੰ ਨਸ਼ੇੜੀ ਤੱਕ ਦੱਸਿਆ ਹੋਇਆ,
ਹਾਂਜੀ। ਹਾਂਜੀ, ਹਾਂ, ਹਾਂਜੀ ਹਾਂਜੀ, ਬੜਾ ਕੁਝ ਕੀਤਾ।
ਇਹ ਕੀ ਸੱਚਾਈ ਕੀ ਹੈ ਇਹਦੇ ਵਿੱਚ?
ਸੱਚਾਈ ਹੈ ਜੀ, ਸ਼ਰਨਜੀਤ ਕੌਰ ਆਪਣੀ ਪਤਨੀ ਆ ਤੇ ਕੋਮਲਪ੍ਰੀਤ ਕੌਰ ਬੇਟੀ ਆ ਤੇ ਰਾਜਨਪ੍ਰੀਤ ਸਿੰਘ ਆਪਣਾ ਲੜਕਾ। ਤੇ ਬਹੁਤ ਸਮਾਂ ਪਹਿਲਾਂ ਚੰਗਾ ਲੰਘਿਆ, ਉਸ ਤੋਂ ਬਾਅਦ ਇਹਨਾਂ ਦੇ ਬਹੁਤ ਕਰੈਕਟ ਇਹਦੀ ਯਾਨੀ ਕਿ ਆਪਣੀ ਜਿਹੜੀ ਘਰ ਦੀ ਹੈ ਸ਼ਰਨਜੀਤ ਕੌਰ, ਇਹਨਾਂ ਦੇ ਬਹੁਤ ਕਰੈਕਟ ਖਰਾਬ ਹੋ ਚੁੱਕੇ ਸੀਗੇ। ਇਹਨੇ ਹੋ ਚੁੱਕੇ ਸੀਗੇ ਕਿ ਅਸੀਂ ਜਾਣੀ ਕਿ ਜੀਣਾ ਹਰਾਮ ਹੋ ਗਿਆ ਸਾਡਾ। ਅਸੀਂ ਬਾਣਾ ਪਾਇਆ ਵਾ ਸਨ ਅੱਸੀ ਦਾ। ਮੈਂ ਭਜਨ ਲਿਆ ਨੌਸ਼ਹਿਰਾ ਮੱਝਾ ਸਿੰਘ, ਗੁਰਦਾਸਪੁਰ ਜ਼ਿਲ੍ਹੇ 'ਚ ਬਟਾਲੇ ਤੋਂ ਅੱਗੇ ਆ। ਸਨ ਅੱਸੀ ਮੈਂ ਭਜਨ ਲਿਆ ਸੰਤ ਹਰਨਾਮ ਸਿੰਘ ਨੀਲਧਾਰੀਆਂ ਤੋਂ।
ਜੀ।
ਤੇ ਇਹਨਾਂ ਨੂੰ ਮੈਂ ਹੱਥ ਜੋੜ ਰਿਹਾ ਕਿ ਮੈਂ ਇਹ ਕਰੈਕਟਰ ਦੇ ਵਿੱਚ ਆਪਾਂ ਤੂੰ ਨਾ ਜਾ, ਬਹੁਤ ਚੰਗੀ ਰਹੇਗੀ, ਆਪਾਂ ਅਸੀਂ ਬਾਣਾ ਪਾਇਆ ਤੇ ਤੂੰ ਵੀ ਸਾਡੇ ਨਾਲ ਬਾਣਾ ਪਾ। ਫਿਰ ਇਹਨੇ ਅੰਮ੍ਰਿਤ ਛਕਿਆ ਵਾ, ਅੰਮ੍ਰਿਤ ਛਕ ਕੇ ਵੀ ਇਹ ਟਲੀ ਨਹੀਂ। ਉਹ ਪਿੰਡ ਦਾ ਸਾਡਾ ਵਾ ਬੰਦਾ ਜਿਹੜਾ ਉਸ ਟਾਈਮ 'ਤੇ ਕੈਨੇਡਾ ਚਲੇ ਗਿਆ, ਉਹਦੀ ਘਰ ਦੀ ਉਹਨੂੰ ਲੈ ਗਈ ਆ। ਉਹਨੇ ਜਵਾਨ ਨੇ ਇਹਨੇ ਉਹਦੇ ਨਾਲ ਛੇ ਸਾਲ ਕਰੈਕਟਰ ਰੱਖਿਆ, ਕਦੀ ਰਈਆ, ਕਦੀ ਜੰਡਿਆਲਾ, ਕਦੀ ਤਰਨ ਤਾਰਨ, ਉਹਦੇ ਨਾਲ ਫਿਰਦੀਆਂ, ਕਦੀ ਕਾਰ 'ਤੇ, ਕਦੀ ਹੀਰੋ ਹੋਂਡਾ ਮੋਟਰਸਾਈਕਲ ਲਾਲ ਰੰਗ ਦਾ ਉੱਤੇ ਨਾਭੀ ਰੰਗ ਦਾ ਉਹਨੇ ਪਰਨਾ ਬੱਧਾ ਹੋਣਾ। ਫਿਰ ਕੋਈ ਪਤਵੰਤਿਆਂ ਨੇ ਮੈਨੂੰ ਆਖਿਆ, ਹਰਜਿੰਦਰ ਸਿੰਘ ਤੂੰ ਤੇ ਆਟੋ ਲੈ ਕੇ ਚਲੇ ਜਾਣਾ ਤੇ ਮਗਰੋਂ ਤੇਰੇ ਤੇ ਇੱਥੇ ਮੇਲਾ ਲੱਗਾ ਰਹਿੰਦਾ। ਫਿਰ ਮੈਂ ਅਚਾਨਚੱਕ ਚੱਕਰ ਮਾਰਿਆ, ਇੱਥੇ ਮੰਜਾ ਡਿੱਠਾ ਤੇ ਇਹ ਲੰਮੇ ਪਈ ਆ, ਉਹ ਪੈਦਲ ਬੈਠਾ। ਮੈਂ ਹਾਂ ਵੀਰ, ਕੁੜੀ ਦਾ ਆਪਣੀ ਦਾ ਵਿਆਹ ਵਾ ਜਾਂ ਤੇਰੀ ਮਾਂ ਦੀ ਸਤਾਰਵੀਂ ਆ ਜਾਂ ਤੇਰੇ ਪੁੱਤ ਦਾ ਸਗਣ ਆ, ਕੀ ਗੱਲ ਆ? ਤੂੰ ਜਿਹੜਾ ਮੇਰੇ ਘਰ ਡੇਲੀ ਫੇਸ ਆਉਣਾ, ਕੀ ਗੱਲ ਆ? ਕੋਈ ਤੇਰੇ ਤੋਂ ਕਰਜ਼ਾ ਲਿਆ ਨੇ? ਉਹ ਉੱਠ ਕੇ ਚਲਾ ਗਿਆ। ਇਹ ਕਹਿੰਦੀ ਕਿ ਤੈਨੂੰ ਮੈਂ ਗੋਲੀ ਮਰਵਾ ਦੂੰ, ਉਹਦੇ ਕੋਲ ਪਿਸਤੌਲ ਸੀ। ਮੈਂ ਸੱਤ ਵਜਨ ਜੀ ਆਪਾਂ ਚੁੱਪ ਕਰ ਗਏ। ਫਿਰ ਉਹ ਸਮਾਂ ਲੰਘਿਆ, ਹੱਥ ਪੱਲਾ ਜੋੜਿਆ, ਫਿਰ ਇਹ ਨਹੀਂ ਟਲੀ। ਫਿਰ ਮੈਂ ਸਦਰ ਥਾਣੇ ਦਰਖਾਸਤ ਦਿੱਤੀ ਮਾਤਾ ਨੂੰ ਨਾਲ ਲੈ ਕੇ, ਇਹ ਐਸ I Harjeet Singh ਤੇ ਨਰੰਗ ਸਿੰਘ ਉਸ ਟਾਈਮ ਤੇ ਮੌਜੂਦਾ ਸੀ ਥਾਣੇਦਾਰ। ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਆਹ ਗੱਲ ਆ ਤੇ ਯਾਰ ਮੇਰਾ ਕੋਈ ਸੁਧਾਰ ਕਰੋ। ਉਹ ਲੈ ਕੇ ਫੜ ਕੇ ਸਵੇਰੇ ਛੇ ਵਜੇ।
ਅੱਛਾ।
ਫਿਰ ਮੇਰੀ ਸਾਲੀ ਤੇ ਸੱਸ ਮੇਰੀ ਤੇ ਸਾਂਢੂ ਤਿੰਨੇ ਨੇ ਸ਼ਾਮੀ ਗਏ ਤੇ ਉਹਨੂੰ ਜਾ ਕੇ ਛਡਾ ਕੇ ਘਰ ਲੈ ਗਏ ਆ। ਆਂਦੇ ਜਿੰਦਾ ਆ ਪ੍ਰਾਹੁਣਿਆਂ ਤੋਂ ਇੱਦਾਂ ਕਰਕੇ ਛੇ ਮਹੀਨੇ ਸਾਨੂੰ ਦੇ। ਮੈਂ ਛੇ ਮਹੀਨੇ ਦਿੱਤੇ ਆ। ਉਹ ਗੱਲ ਵੀ ਪੰਦਰਾਂ ਦਿਨ ਪਹਿਲਾਂ ਕੈਨੇਡਾ ਜਾ ਰਿਹਾ ਸੀ ਉਹ, ਉਹਨੇ ਪੰਦਰਾਂ ਦਿਨ ਪਹਿਲਾਂ ਦਸ ਹਜ਼ਾਰ ਰੁਪਏ ਦਿੱਤੀ ਐ ਸੁੱਟੀ ਆ ਗੇਟ ਦੇ ਥੱਲੇ ਆਉਂਦੀ।
ਅੱਛਾ।
ਉਹ ਦੱਥੀ ਪੈਸੇ ਦੀ ਮੇਰੇ ਕੋਲ ਲੱਗ ਗਈ ਹੱਥ। ਮੈਂ ਆਖਿਆ ਸ਼ਨੀ ਦਾ ਸਾਡੇ ਦਸ ਹਜ਼ਾਰ ਰੁਪਈਆ ਇਹ ਆਇਆ ਕਿੱਥੋਂ ਆ? ਇਹ ਮੇਰੀ ਸਹੇਲੀ ਦਾ। ਮੈਂ ਸਹੇਲੀ ਤੇ ਦੇ ਦੇਣੀ ਆ, ਉਹ ਸਹੇਲਾ ਜਾਣ ਡਿਆ ਲਾਲ ਮੋਟਰਸਾਈਕਲ ਤੇ ਬਿੱਲਾ। ਤੇ ਮੈਂ ਦੱਸੋ ਜੀ, ਮੈਂ ਕਿਹਾ ਮੈਂ ਹੁਣ ਕੀ ਕਰ ਸਕਦਾ? ਫਿਰ ਉਹਨਾਂ ਨੂੰ ਮੈਂ ਰੌਲਾ ਰੱਪਾ ਪਾਇਆ ਤੇ ਇਹਨਾਂ ਨੇ ਫਿਰ ਇਹਦਾ ਡੈਡੀ ਸ਼ਰਨਜੀਤ ਕੌਰ, ਮੇਰਾ ਸਹੁਰਾ ਤੇ ਦੋਵੇਂ ਸਾਲੇ ਸਾਲੇ ਤੇ ਦੋ ਲੜਕੇ ਹੋਰ ਅਣਪਛਾਤੇ, ਯਾਨੀ ਕਿ ਉਹਨਾਂ ਪਿੰਡ ਦੇ ਹੋਣਗੇ। ਇਹਨਾਂ ਸਮਾਨ ਚੁੱਕਿਆ, ਖਡੂਰ ਸਾਹਿਬ ਲੈ ਗਏ ਆ। ਖਡੂਰ ਸਾਹਿਬ ਜਾ ਕੇ ਉੱਥੇ ਫਿਰ ਇਹਨੇ ਫੇਰ ਸੰਬੰਧ ਮਜ਼੍ਹਬੀ ਸਿੰਘਾਂ ਦੇ ਲੜਕੇ ਨਾਲ ਬਣਾ ਲਏ ਆ। ਗੋਲ ਗੱਪੇ ਉਹਦਾ ਖਾਂਦੀ ਹੁੰਦੀ ਸੀ। ਫਿਰ ਮੈਨੂੰ ਪਿੰਡ ਦਿਆਂ ਪਤਵੰਤਿਆਂ ਨੇ ਆਖਿਆ ਯਾਰ ਯਾਰ ਉਹਨੂੰ ਸਮਝਾ ਕੋ। ਮੈਂ ਆਖਿਆ, ਕਹਿੰਦੀ ਮੈਂ ਦਸ ਕਿਲੋਮੀਟਰ ਪਰੇ ਜਾਊਂਗੀ, ਐਨੂੰ ਨਹੀਂ ਆ ਸਕਦੀ। ਇਹ ਛੱਜਲ ਵੱਡੀ ਆ ਗਈ ਆ, ਛੱਜਲ ਵੱਡੀ ਝਾੜੂ ਪੋਚਾ ਕਿਸੇ ਦੇ ਘਰ ਕਰਦੀ ਰਹਿੰਦੀ ਸੀ। ਉੱਥੋਂ ਜਾ ਕੇ ਮੇਰੇ ਤੇ ਕੇਸ ਕਰ ਦਿੱਤਾ ਵਾ ਖਡੂਰ ਸਾਹਿਬ ਤੋਂ ਅਦਾਲਤ ਦੇ ਵਿੱਚ ਕਿ ਇਹ ਛੇ ਬੋਤਲਾਂ ਸ਼ਰਾਬ ਦੀਆਂ ਪੀਂਦਾ, ਸਾਨੂੰ ਕੁੱਟਦਾ ਮਾਰਦਾ, ਖਰਚਾ ਨਹੀਂ ਦਿੰਦਾ। ਮੈਂ ਜੀ ਸਾਢੇ ਚਾਰ ਸਾਲ ਕੇਸ ਭੁਗਤਿਆ ਤੇ ਤੇ ਹਰ ਤਰੀਕੇ ਮੈਂ ਜਾਣਾ, ਮਾਂ ਨੂੰ ਵੀ ਸੰਭਾਲਣਾ ਜਿਹਦਾ ਚੂਲਾ ਤੋੜ ਕੇ ਤੇ ਗਈ ਹੋਈ ਆ ਅੱਠ ਦਸ ਸਾਲ ਪਹਿਲਾਂ, ਤੇ ਉਹ ਮੈਂ ਮਾਤਾ ਨੂੰ ਵੀ ਪਾਲਦਾ ਵਾਂ। ਉਹਦੀ ਦਵਾਈ ਬੂਟੀ ਪੰਜ ਹਜ਼ਾਰ ਦੀ ਮਹੀਨੇ ਦੀ ਆਉਂਦੀ ਆ, ਚਾਹ ਰੋਟੀ ਪਾਣੀ ਤੋਂ ਬਗੈਰ ਪੰਜ ਹਜ਼ਾਰ ਦੀ ਦਵਾਈ ਆ ਰਹੀ ਆ। ਫਿਰ ਮੈਂ ਉਹ ਅਦਾਲਤ ਦੇ ਵਿੱਚ ਗਿਆ, ਜਦੋਂ ਲਾਸਟ ਤਰੀਕ ਮੇਰੀ ਪਈ ਆ ਤੇ ਜੱਜ ਬਹੁਤ ਸਿਆਣੀ ਆਂਦੀ, ਰਜਿੰਦਰ ਸਿੰਘ ਤੁਸੀਂ ਜੇ? ਮੈਂ ਕਿਹਾ ਹਾਂਜੀ ਆਪਾਂ ਹੀ ਰਜਿੰਦਰ ਸਿੰਘ। ਨਹੀਂ ਤੁਸੀਂ ਕਿਸੇ ਨਾਲ ਨਾਲ ਆਏ ਜੇ। ਜਿਹੜੀ ਉਹਦੀ ਵਕੀਲਣੀ ਬਲਜਿੰਦਰ ਕੌਰ ਕੰਗ ਆ ਜਲਾਲਾਬਾਦ ਦੀ, ਉਹ ਕਹਿੰਦੀ ਨਹੀਂ ਜੀ ਇਹ ਹਰਜਿੰਦਰ ਸਿੰਘ ਇਹੀ ਆ, ਇਹਦੇ ਤੇ ਇਹਨੇ ਗੇੜੇ ਕਢਾ ਕਢਾ ਕੇ ਇਹਨੂੰ ਵਿਚਾਰੇ ਨੂੰ ਮਾਰ ਦਿੱਤਾ ਵਾ, ਤੇ ਤੁਸੀਂ ਇੱਦਾਂ ਕਰੋ ਇਹਨਾਂ ਕੋਈ ਫੈਸਲਾ ਕਰੋ। ਫੈਸਲਾ ਕੀ ਹੋਇਆ ਸਾਡਾ ਕਿ ਮੈਂ ਆਖਿਆ ਕਿ ਅੱਠ ਮਰਲੇ ਥਾਂ ਆ ਮੇਰੇ ਕੋਲ, ਛੇ ਮਰਲੇ ਲੈ ਲੈਣ ਤਿੰਨੇ ਜਣੇ, ਦੋ ਦੋ ਮਰਲੇ ਤੇ ਦੋ ਮਰਲੇ ਜਿਹੜੇ ਉਹ ਮੈਂ ਰੱਖ ਲੈਣਾ। ਕਹਿੰਦੀ ਨਹੀਂ ਜੀ ਮੈਨੂੰ ਤਾਂ ਪੈਸੇ ਚਾਹੀਦੇ ਆ ਪੰਜ ਲੱਖ ਰੁਪਈਆ।
ਅੱਛਾ।
ਮੇਰਾ ਭਰਾ ਸੀ ਇੱਕ, ਉਹਨੇ ਆਣ ਕੇ ਟੈਨਸ਼ਨ ਲਈ ਤੇ ਫਾਹ ਲੈ ਕੇ ਮਰ ਗਿਆ।
ਅੱਛਾ।
ਠੀਕ ਆ। ਤੇ ਉਸ ਤੋਂ ਬਾਅਦ ਇਹ ਜਵਾਨ ਚਲੇ ਗਈ ਆ। ਉਹਨੇ ਮੈਨੂੰ ਜੱਜ ਨੇ ਇਹਦੇ ਮੂੰਹ ਤੇ ਆਖਿਆ ਕਿ ਇਹਨੂੰ ਬੇਦਖਲ ਕਰ ਦੇ, ਬੇਦਖਲ ਕਰਕੇ ਤੇ ਇਹ ਤੂੰ ਆਪਣਾ ਕੋਈ ਰੋਟੀ ਪਾਣੀ ਦਾ ਇੰਤਜ਼ਾਮ ਕਰ ਲਾ। ਮੈਂ ਮੈਡਮ ਇਸ ਉਮਰ 'ਚ ਹੁਣ ਕੀ ਲੱਭਣਾ, ਆਪ ਪਕਾਵਾਂਗੇ ਆਪ ਖਾਵਾਂਗੇ। ਹੁਣ ਫਿਰ ਉਸ ਤੋਂ ਬਾਅਦ ਅਸੀਂ ਮਾਂ ਪੁੱਤ ਆ, ਆਟੋ ਚਲਾਉਂਦੇ, ਦਵਾਈ ਬੂਟੀ ਕਰਾਉਂਦੇ ਆ, ਕੋਈ ਦੁੱਧ ਲੈਂਦਾ, ਕੋਈ ਖੰਡ ਪੱਤੀ ਲੈਂਦੀ ਆ, ਉਹ ਟਾਈਮ ਪਾਸ ਹੋਣ ਡਿਆ ਜੀ।
ਜੀ, ਉਹ ਬੱਚੇ ਇਹ ਕਹਿੰਦੇ ਆ ਕਿ ਇੰਨੀ ਦੇਰ ਹੋ ਗਈ ਆ ਸਾਨੂੰ ਵੱਖ ਰਹਿੰਦਿਆਂ ਨੂੰ, ਤੇ ਜਦੋਂ ਉਹਦਾ ਅ, ਤੁਹਾਡਾ ਮੁੰਡਾ ਹੁੰਦਾ ਹੈ, ਕਹਿੰਦੇ ਨਾ ਤਾਂ ਕੋਈ ਉਦੋਂ ਬੌੜਿਆ ਜਨਮ ਦੇ ਵੇਲੇ, ਨਾ ਕੋਈ ਹਸਪਤਾਲ ਦੇ ਵਿੱਚ, ਨਾ ਕੋਈ ਖਰਚਾ, ਨਾ ਕੋਈ ਹੋਰ।
ਹਾਂਜੀ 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 ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ,
ਤੇ ਅੱਜ ਉਹਨਾਂ ਨੂੰ ਸਾਡੀ ਯਾਦ ਕਿਉਂ ਆ ਗਈ? ਕਿਉਂਕਿ ਅਸੀਂ ਆਪਣਾ ਕੰਮ ਕਰਨ ਲੱਗ ਪਏ, ਆਪਣਾ ਕਮਾਉਣ ਲੱਗ ਪਏ, ਸਾਡੀ ਦਿਹਾੜੀ ਚੰਗੀ ਪੈਣ ਲੱਗ ਪਈ, ਇਸ ਕਰਕੇ ਸਾਡੇ ਬਾਪ ਨੂੰ ਸਾਡਾ ਚੇਤਾ ਹੈ।
ਹਾਂਜੀ। ਨਹੀਂ ਜੀ, ਸਾਨੂੰ ਚੇਤਾ ਨਹੀਂ ਆਉਂਦਾ। ਕਿਉਂ ਨਹੀਂ ਆਉਂਦਾ ਚੇਤਾ? ਉਹਨਾਂ ਨੇ ਜਿਹੜੇ ਨਸ਼ਿਆਂ ਦਾ ਮੇਰੇ ਤੇ ਲਾਇਆ, ਪਿੰਡ ਹਾਮੀ ਭਰਦਾ ਸਾਰਾ ਕਿ ਨਸ਼ਾ ਜੇਕਰ ਇਹ ਕਰਦਾ ਸੀ ਸਹੁੰ ਗੁਰਦੁਆਰਾ ਸਾਹਿਬ ਦੇਣ ਨੂੰ ਤਿਆਰ ਆ। ਇਹਨਾਂ ਨਸ਼ੇ ਦਾ ਵਿਰੋਧ ਮੇਰੇ ਤੇ ਕਰਕੇ ਮੈਨੂੰ ਮਾਰ ਕੇ ਦੋ ਸਾਲ ਹੋ ਗਏ ਕਿ ਮਰ ਗਿਆ। ਮੈਂ ਤਾਂ ਇਹ ਪੈਣ ਚੁੱਕਿਆ, ਨਹੀਂ ਤਾਂ ਮੈਂ ਪੈਣ ਨਹੀਂ ਚੁੱਕਣਾ ਚਾਹੁੰਦਾ। ਕਿਉਂ? ਆਪਣੀ ਰੋਟੀ ਖਾਣ ਜਿੱਥੇ ਮਰਜ਼ੀ ਰਹਿਣ, ਆਪਾਂ ਨੂੰ ਕੋਈ ਸਰਦਰਦੀ ਨਹੀਂ। ਆਪਾਂ ਇਹ ਆਨੇ ਸਾਹਮਣੇ ਦੇਖਦੇ ਉਤਰੇ ਫਿਰਦੇ ਕੋਈ ਨਹੀਂ ਹੈਗੇ ਆ। ਉਹਨਾਂ ਨੇ ਮੈਨੂੰ ਮਾਰ ਦਿੱਤਾ ਕਿ ਦੋ ਸਾਲ ਹਰਜਿੰਦਰ ਸਿੰਘ ਨੂੰ ਮਰੇ ਨੂੰ ਹੋ ਗਏ ਆ, ਸਾਡੇ ਬਾਪ ਨੂੰ, ਪਿਤਾ ਨੂੰ। ਤੇ ਸਮੈਕ ਦਾ ਔਰ ਸਾਨੂੰ ਪਤਾ ਨਹੀਂ ਕਿ ਕਿਹੜੇ ਡਰੰਕ ਲੈਂਦਾ ਸੀ, ਸਾਨੂੰ ਪਤਾ ਨਹੀਂ ਇੰਨੇ ਗੰਦੇ ਨਸ਼ੇ ਕਰਦਾ, ਤੇ ਉਹ ਮਰ ਗਿਆ ਵਾ। ਤੇ ਵੇਖੋ ਜੀ, ਮੈਂ ਤਾਂ ਮੌਜੂਦਾ ਤੁਹਾਡੇ ਗਾੜੀ ਖੜਾ ਤੇ ਮਾਂ ਪਾਣੀ ਮੈਂ ਸਾਂਭ ਰਿਹਾ। ਉਹਦਾ ਬਿਆਨ ਇਹ ਸੀਗਾ ਕਿ ਮਾਂ ਆਪਣੀ ਨੂੰ ਬੰਨੇ ਕਰਦੇ ਤੇ ਫਿਰ ਆਪਾਂ ਰਵਾਂਗੇ, ਜਿਹੜਾ ਮਰਜ਼ੀ ਨੂੰ ਸਾਂਭੇ। ਉਹ ਯਾਰ ਦੋ ਭਰਾ ਮੇਰੇ ਦੀ ਪਹਿਲਾਂ ਡੈਥ ਹੋ ਗਈ ਆ, ਪਿਓ ਮੇਰੇ ਦੀ ਸਨ ਬਿਆਸੀ ਡੈਥ ਹੋ ਗਈ ਆ, ਨਾ ਕੋਈ ਭਰਾ ਨਾ ਲਾਗੇ ਭਰਜਾਈ, ਕੋਈ ਵੀ ਨਹੀਂ ਹੈਗਾ ਮੇਰਾ। ਭੈਣ ਮੇਰੀ ਹਰਿਆਣੇ 'ਚ ਵਿਆਹੀ ਆ, ਮੈਂ ਉਹਦੀ ਲੈਟਰਿਨ ਬਾਥਰੂਮ ਕਰਾਉਣਾ, ਉਹਨੂੰ ਮੈਂ ਨਹਾਉਣਾ, ਸਾਰਾ ਕੰਮ ਮੈਂ ਕਰਦਾ। ਫਿਰ ਉਹ ਤੋਂ ਬਾਅਦ ਛੱਜਲ ਵੱਡੀ ਇੱਕ ਮਹਿਰਾ ਸਿੰਘ ਹਲਵਾਈ ਆ, ਉਹਦੇ ਨਾਲ ਸੰਬੰਧ ਆ ਸੱਚ। ਉਹਨੇ ਐੜਕਵਾ ਲਿਖ ਕੇ ਦਿੱਤੀ ਚਿੱਟੇ ਰੰਗ ਦੀ, ਸੱਠ ਹਜ਼ਾਰ ਰੁਪਇਆ ਉਹਨੇ ਦਿੱਤਾ। ਉਹ ਮੈਨੂੰ ਮਿਲ ਪਿਆ ਜਿੰਨੇ ਵਾਲੇ ਕੰਨਿਆ ਸਕੂਲ ਦੇ ਗਾੜੀ, ਕਹਿੰਦਾ ਬਾਬਾ ਜੀ ਯਾਰ ਸੱਠ ਹਜ਼ਾਰ ਰੁਪਇਆ ਉਹਨੇ ਲਿਆ। ਮੈਂ ਕਿੰਨੇ? ਅਗੇ ਤੇਰੀ ਘਰ ਦੀ ਸ਼ਰਨਜੀਤ ਕੌਰ ਨੇ। ਤੇ ਮੈਂ ਕਿਹਾ ਮੈਨੂੰ ਕਾਹਦਾ ਸੁਣਾਉਂਦਾ, ਮੈਨੂੰ ਰੋਟੀਆਂ ਪਕਾ ਕੇ ਖਵਾਉਂਦੀ, ਦੋ ਘੰਟੇ ਸ਼ਾਮਾਂ ਨੂੰ ਤੇਰੇ ਕੋਲ ਆਉਂਦੀ ਤੇ ਰੋਟੀਆਂ ਪਕਾ ਕੇ ਖਵਾ ਕੇ ਜਾਂਦੀ ਆ। ਫਿਰ ਉਹਨਾਂ ਨੇ ਬਲੇਮ ਇਹ ਬਣਾ ਲਿਆ ਕਿ ਫਰੋਡ ਮਾਰਨ ਜਾਂ ਕਿ ਦਾਦਾ ਪੈਸਾ ਇਕੱਠਾ ਹੋ ਜੇ ਤੇ ਪੈਸਾ ਇਕੱਠਾ ਹੋ ਜੇ ਤੇ ਅਸੀਂ ਰਾਜੀਆਂ ਬਣ ਜਾਈਏ।
ਜੀ, ਅ, ਮੇਰੇ ਨਾਲ ਗੱਲ ਹੋਈ ਉਹਨਾਂ ਦੀ, ਉਹ ਨਸ਼ਾ ਕੋਈ ਪ੍ਰੋਪਰ ਜਿਹੜਾ ਉਹ ਦੱਸ ਨਹੀਂ ਸਕੀਆਂ ਕਿ ਨਸ਼ਾ ਕਿਹੜਾ ਕਰਦਾ ਹੈ।
ਅੱਛਾ ਜੀ, ਅੱਛਾ ਜੀ, ਹਾਂਜੀ,
ਇੰਨੀ ਗੱਲ ਕਹਿੰਦੀਆਂ ਕਿ ਅਸੀਂ ਉਹਦੀਆਂ ਅੱਖਾਂ ਲਾਲ ਵੇਖੀਆਂ, ਉਹ ਹੱਥ ਉਹਦੇ ਕੰਬਦੇ ਦੇਖੇ ਆ, ਠੀਕ, ਤੇ ਉਹ ਕੋਈ ਪਕੌੜੇ ਲਿਆ ਕੇ ਖਾਂਦਾ ਤੇ ਸ- ਅਸੀਂ ਉਹ ਤੋਂ ਪਕੌੜੇ ਮੰਗਦੀਆਂ ਸੀ ਜਦੋਂ ਛੋਟੀਆਂ ਹੁੰਦੀ ਬੱਚੀ ਜਿਹੜੀ ਕਹਿੰਦੀ ਆ, ਤੇ ਉਹਦੀ ਮਾਂ ਵੀ ਇਹ ਕਹਿੰਦੀ ਆ ਕਿ ਇਹ ਪਕੌੜੇ ਪਤਾ ਨਹੀਂ ਖਾਂਦਾ ਕਾਹਦੇ ਆ, ਪਕੌੜੇ ਕੀ ਉਹ ਭੰਗ ਦੇ ਸੀ, ਕਾਹਦੇ ਸੀ, ਸਾਨੂੰ ਨਹੀਂ ਪਤਾ।
ਵਾਹਿਗੁਰੂ, ਅੱਛਾ ਜੀ, ਅੱਛਾ ਜੀ, ਵਾਹਿਗੁਰੂ, ਵਾਹਿਗੁਰੂ, ਅੱਛਾ ਜੀ, ਅੱਛਾ।
ਇਹ ਦੱਸੋ, ਇਸ ਗੱਲ ਦੇ ਵਿੱਚ ਕੋਈ ਸੱਚਾਈ ਹੈਗੀ ਆ?
ਸੱਚਾਈ ਇਹਦੀ ਜੇ ਆ ਕਿ ਖੂਨ ਟੈਸਟ ਮੇਰਾ ਕਰਾਇਆ ਜਾਵੇ, ਜੇ ਖੂਨ ਚ ਆ ਜੇ ਨਸ਼ਾ ਤੇ ਮੈਨੂੰ ਚੁਰਾਹੇ 'ਚ ਖਿਲਾ ਖਿਲਾਰ ਕੇ ਜੰਡਿਆਲੇ ਪੁਲ ਦੇ ਉੱਪਰ ਗੋਲੀ ਮਰਵਾ ਦਿਓ, ਤੇ ਜੇਕਰ ਨਾ ਨਸ਼ਾ ਆਇਆ ਫਿਰ ਇਹਦੇ ਵਾਲੀ ਵਾਰਸ ਉਹ ਹੋਣਗੇ ਜ਼ਿੰਮੇਵਾਰ ਕਿ ਉਹਨਾਂ ਨਸ਼ਾ ਕਰਦੀਆਂ ਹੋਣਗੀਆਂ, ਫਿਰ ਮੈਂ ਤਾਂ ਨਹੀਂ ਕਰਦਾ।
ਹੂੰ
ਕਿਉਂ ਮੈਂ ਤਾਂ ਜੀ ਜੋ ਜੰਮਿਆ ਔਰ ਨਿਸ਼ਾਨ ਸਾਹਿਬ ਮੱਥੇ ਗੁੰਮਟ ਲੱਗ ਰਿਹਾ ਗੁਰੂ ਗ੍ਰੰਥ ਸਾਹਿਬ ਦਾ, ਚੌਦਾਂ ਸੌ ਤੀਹ ਅੰਗ ਆ ਮਹਾਰਾਜ ਦੇ। ਜਿਹੜਾ ਝੂਠ ਬੋਲੂ ਉਹ ਤੁਹਾਨੂੰ ਪਤਾ ਹੀ ਆ।
ਜੀ।
ਆਪਾਂ ਦੇ ਹੱਕ ਦੀ ਕਮਾਈ ਕਰਦੇ ਆ। ਆਪਾਂ ਉਦੋਂ ਪੈਂਟ ਚੁੱਕਿਆ ਪੰਜੀ ਦਿਨੀ ਕਿ ਇਹ ਮੈਨੂੰ ਮਾਰ ਹੀ ਦਿੱਤਾ। ਉਹ ਦੋ ਭਰਾ ਮੇਰੇ ਅੱਗੇ ਮਰ ਗਏ, ਮੈਨੂੰ ਹੀ ਮਾਰ ਰਹੀ ਆ ਕਿ ਮਰ ਗਿਆ ਵਾ ਤੇ ਨਸ਼ਾ ਕਰਦਾ ਫਲਾਣ ਠੀਕ ਆ। ਉਹ ਨਾ ਮੈਂ ਭੰਗ ਵਾਲਾ ਪਕੌੜਾ ਖਾਵਾਂ, ਨਾ ਮੈਂ ਇਹ ਕੰਮ ਕਰਾਂ, ਮੈਨੂੰ ਤਾਂ ਪਤਾ ਨਹੀਂ ਨਸ਼ਾ ਹੁੰਦਾ ਕੀ ਆ।
ਬਾਕੀ ਵੇਖੋ ਜੀ, ਸੱਚ ਦਾ ਸੱਚ ਰਹਿਣਾ ਤੇ ਝੂਠ ਦਾ ਝੂਠ ਰਹਿਣਾ ਜੀ।
ਬਿਲਕੁਲ ਬਿਲਕੁਲ।
ਮੈਨੂੰ ਬੱਤੀ ਫੋਨ ਆ ਗਏ ਆ ਸਵੇਰ ਦੇ ਤੇ ਕੱਲ੍ਹ ਦੇ, ਬਾਬਾ ਜੀ ਤੁਸੀਂ ਸੱਚੇ ਜੇ ਤੇ ਉਹ ਝੂਠੀਆਂ, ਉਹ ਕਿਉਂ ਨਹੀਂ ਕਰਦੀ ਤੁਹਾਡੀ ਅੱਗੇ ਆ ਰਹੀ ਮੈਂ ਮੀਡੀਆ ਤੇ, ਕੁੜੀ ਨੂੰ ਮੀਡੀਆ ਅੱਗੇ ਕਰੀ ਜਾ ਰਹੀ ਆ।
ਹੂੰ
ਮੈਂ ਕੁ-
ਜੀ ਨਹੀਂ, ਅੱਜ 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 ਮੇਰੀ ਉਹਦੇ ਨਾਲ ਗੱਲਬਾਤ ਹੋਈ ਆ, ਤੁਹਾਡੇ ਮਾਤਾ ਜੀ ਨਾਲ ਵੀ ਗੱਲ ਹੋਈ ਸੀਗੀ।
ਹਾਂਜੀ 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 ਹਾਂਜੀ।
ਇੱਕ ਬਾਂਹ ਦਿਖਾਉਂਦੀ ਫਿਰਦੀ ਹੈ ਕਿ ਉਹਦੇ ਉੱਪਰ ਟੱਕ ਲੱਗਾ ਹੋਇਆ, ਔਰ ਉਹਨੇ ਇੱਥੋਂ ਤੱਕ ਵੀ ਕਿਹਾ ਕਿ ਮੈਨੂੰ ਕੁਛ ਖਿਲਾ ਕੇ ਮੈਂ ਮਰਨ ਦੇ ਕਿਨਾਰੇ ਹੋ ਗਈ ਸੀ, ਹਸਪਤਾਲ ਦੇ ਵਿੱਚ ਸੁੱਟਿਆ, ਫਿਰ ਉੱਥੇ ਮੇਰਾ ਇਲਾਜ ਹੋਇਆ ਤੇ ਮੇਰੇ ਦਾਤ ਮਾਰਿਆ, ਮੈਂ ਬੜਾ ਇਸ ਟੱਬਰ ਦੇ ਲਈ ਕੀਤਾ, ਮੈਂ ਆਲੂ ਵੀ ਪੁੱਟਦੀ ਰਹੀ ਹਾਂ, ਮੈਂ ਲੋਕਾਂ ਦੇ ਖੇਤਾਂ ਵਿੱਚ ਕੰਮ ਕੀਤੇ ਆ, ਭਾਂਡੇ ਮਾਂਜੇ ਆ, ਬੜਾ ਕੁਛ ਕੀਤਾ, ਪਰ ਮੇਰੀ ਕਿਸੇ ਨੇ ਕਦਰ ਨਹੀਂ ਪਾਈ।
ਚਲੋ ਹੁਣ ਮੇਰੀ ਬੇਨਤੀ ਸੁਣੋ। ਇਹ ਜਦੋਂ ਪਹਿਲਾ ਵਿਆਹ ਇਹਦਾ ਹੋਇਆ ਸੂਚ, ਇਹ ਸਹੁਰੇ ਮੇਰਾ ਪਿੰਡ ਆ ਸੂਚ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਹਰਚੋਵਾਲ। ਦੋ ਸਾਲੇ ਮੇਰੇ ਆ, ਉਹਨਾਂ ਦੀਆਂ ਹਰਚੋਵਾਲ ਸ਼ਹਿਰ ਦੇ ਵਿੱਚ ਬਿਜਲੀ ਦੀਆਂ ਦੁਕਾਨਾਂ ਵਾ, ਕਹਿੰਦੇ ਕਹਾਉਂਦੇ ਆ, ਦਸ ਕਿੱਲੇ ਉਹ ਜੱਟ ਦੇ ਸਹੁਰੇ ਮੇਰੇ ਦੇ ਆ। ਫਿਰ ਨਿੱਕੀ ਕੀੜੀ ਪਿੰਡ ਜੇ, ਉੱਥੇ ਵਿਆਹੀ ਆ। ਇੱਕੀਆਂ ਦਿਨਾਂ ਦੀ ਕੁੜੀ ਮਾਰ ਕੇ ਆਈ, ਜ਼ਹਿਰ ਦੇ ਕੇ ਉਹਨੂੰ, ਜ਼ਹਿਰ ਦੇ ਕੇ ਉਹ ਲੜਕੀ ਨੂੰ ਜਿਹਦਾ ਉਹਨਾਂ ਦੇ ਘਰ ਜਨਮ ਹੋਇਆ ਵਾ, ਉਹਨੂੰ ਇੱਕੀਆਂ ਦਿਨਾਂ ਦਾ ਜ਼ਹਿਰ ਦੇ ਕੇ ਉਹ ਲੜਕੀ ਨੂੰ ਮਾਰ ਕੇ ਆਈ ਆ ਇੱਕੀਆਂ ਦਿਨਾਂ ਦੀ ਨੂੰ। ਉਹ ਤੋਂ ਬਾਅਦ ਮੈਂ ਉਹ ਉਹਨਾਂ ਦੇ ਘਰੋਂ ਗਿਆ ਵਾਂ, ਮੇਰੀ ਮਾਂ ਗਈ ਆ, ਉਹਨਾਂ ਨੇ ਆਖਿਆ ਦਾਤਰ ਮਾਰਿਆ ਵੀ ਬਾਂਹ ਤੇ ਇੱਕ ਲੱਤ ਤੇ ਇਹਦੇ ਪਿਓ ਨੇ, ਤੇ ਛੱਬੀ ਬਣਾਈ ਗੁਰਦਾਸਪੁਰ ਵਾਲੇ ਜਾ ਕੇ ਹਸਪਤਾਲ ਦੇ ਵਿੱਚ, ਛੱਬੀਆਂ ਦੇ ਉਹਨਾਂ ਬਣਾਈਆਂ, ਆਪੋ ਵੇਚਦੀ ਤਾਂ ਮੈਨੂੰ ਵਿੱਚ ਉਦਾਂ ਹੀ ਪੁਲਿਸ ਲਾਤਾ।
ਜੀ, ਕਿਉਂਕਿ
ਉਹ ਮੈਂ ਤਾਂ ਕੁੱਤੇ ਨੂੰ ਨਹੀਂ ਕਦੇ ਡੰਡਾ ਮਾਰਿਆ, ਮੈਂ ਉਹਨਾਂ ਨੂੰ ਕੀ ਮਾਰਨਾ ਸੀ।
ਜੀ ਅਸੀਂ ਦੇਖੋ ਗੱਲਾਂ ਤੁਹਾਡੀਆਂ ਵੀ ਸੁਣ ਲਈਆਂ, ਗੱਲਾਂ ਉਹਨਾਂ ਦੀਆਂ ਵੀ ਸੁਣ ਲਈਆਂ, ਹਨਾ।
ਹਾਂਜੀ ਹਾਂਜੀ, ਨਹੀਂ ਜੀ, ਹਾਂ ਨਹੀਂ ਠੀਕ ਹੈ ਜੀ।
ਤੁਸੀਂ ਆਪਣੀ ਗੱਲ ਰੱਖਣੀ ਹੈ, ਉਹਨਾਂ ਨੇ ਆਪਣੀ ਰੱਖਣੀ ਹੈ।
ਹਾਂਜੀ ਹਾਂ, ਨਹੀਂ ਠੀਕ ਹੈ ਜੀ।
ਅਸੀਂ ਜੋ ਗੱਲ ਜੋ ਸੁਣ ਕੇ ਆਏ ਹਾਂ ਉਹ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਕਿਉਂਕਿ ਜਿਹੜੀ ਨਸ਼ੇ ਵਾਲੀ ਗੱਲ ਜਿਹੜੀ ਉਹਨਾਂ ਨੇ ਕੀਤੀ ਹੈ ਉਹ ਦੇਖੋ ਯਕਦਮ ਕਿਸੇ ਦੇ ਉੱਪਰ ਆ, ਕੋਈ ਬੰਦਾ ਕੋਈ ਕਿਸੇ ਹੋਰ ਰੂਪ ਦੇ ਵਿੱਚ ਹੋਵੇ, ਕਈ ਵਾਰ ਬੰਦੇ ਦੀ ਸ਼ੱਕ ਦੀ ਸੂਈ ਉਹਦੇ ਉੱਪਰ ਚਲੀ ਜਾਂਦੀ ਹੈ, ਭਾਵੇਂ ਉਹ ਕਰਦਾ ਹੋਵੇ ਤੇ ਜਾਂ ਨਾ ਕਰਦਾ ਹੋਵੇ, ਪਰ ਜਦੋਂ ਸਾਬਤ ਸੂਰਤ ਬੰਦਾ ਗੁਰਸਿੱਖੀ ਰੂਪ ਦੇ ਵਿੱਚ ਹੁੰਦਾ, ਫਿਰ ਬਹੁਤ ਕੁਝ ਸੋਚਣ ਤੇ ਆਪਾਂ ਮਜਬੂਰ ਹੋ ਜਾਂਦੇ ਹਾਂ।
ਹਾਂਜੀ ਹਾਂ, ਨਹੀਂ ਠੀਕ ਹੈ ਜੀ। ਹਾਂਜੀ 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 ਪਲੇਨ ਆਉਂਦਾ। ਹਾਂਜੀ
ਇਸੇ ਕਰਕੇ ਹੀ ਲੋਕ ਹੁਣ ਬਹੁਤ ਜਿਹੜੇ ਆ ਉਹ ਉੱਧਰ ਵੀ ਸਵਾਲ ਕਰ ਰਹੇ ਆ, ਇੱਧਰ ਵੀ ਸਵਾਲ ਕਰ ਰਹੇ ਆ।
ਹਾਂਜੀ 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 ਹਾਂਜੀ
ਤੁਸੀਂ ਕਹਿੰਦੇ ਹੋ ਕਿ ਉਹ ਜਿਹੜਾ ਕਿ ਸਲੀਕੇ ਨਾਲ ਘਰ ਦੇ ਵਿੱਚ ਰਹਿ ਨਹੀਂ ਸੀ ਰਹੀ, ਘਰ ਦਾ ਮਾਹੌਲ ਖਰਾਬ ਹੋ ਰਿਹਾ ਸੀਗਾ।
ਹਾਂਜੀ, ਖਰਾਬ ਹੋ, ਹਾਂਜੀ।
ਜਦੋਂ ਮਾਹੌਲ ਖਰਾਬ ਹੋ ਰਿਹਾ ਸੀਗਾ, ਸਮਝਾਉਣ ਦੀ
ਹਾਂਜੀ
ਪਿਆਰ ਦੇ ਨਾਲ ਜਾਂ ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ ਸਹੁਰਿਆਂ ਵੱਲਾਂ, ਜਿਵੇਂ ਕਹਿੰਦੇ ਚੰਗੇ ਸਰਦੇ ਪੁੱਜਦੇ ਹੈਗੇ ਆ, ਇੱਕੀ ਕਿੱਲਿਆਂ ਦੇ ਮਾਲਕ ਆ, ਹੋਰ ਆਪਣੀਆਂ ਭੈਣਾਂ ਦੇ ਨਾਲ, ਭਣੋਈਆਂ ਦੇ ਨਾਲ ਰਿਸ਼ਤੇਦਾਰੀ ਦੇ ਵਿੱਚ ਗੱਲ ਕਰਕੇ ਸਮਝਾਉਣ ਦੀ, ਅੰਤ ਬੰਦਾ ਡੰਡਾ ਵੀ ਚੱਕ ਲੈਂਦਾ।
ਹਾਂਜੀ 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 ਹਾਂਜੀ, ਕਿਰਪਾ ਹਾਂ ਬਹੁਤ ਮਿਹਰ ਆ।
ਤੁਸੀਂ ਵੀ ਚੱਕਿਆ ਹੋਊਗਾ, ਇਹ ਸਾਨੂੰ ਨਹੀਂ ਪਤਾ ਚੱਕਿਆ ਹੋਊਗਾ ਜਾਂ ਨਹੀਂ ਚੱਕਿਆ ਹੋਊਗਾ, ਠੀਕ ਹੈ ਜੀ।
ਨਹੀਂ ਹਾਂ ਨਹੀਂ, ਹਾਂਜੀ।
ਕੋਈ ਇੱਦਾਂ ਦੇ ਕੋਈ ਤਰੀਕੇ ਘਰੇਲੂ ਤੌਰ ਤੇ ਵਰਤੇ ਨਹੀਂ ਗਏ ਉਦੋਂ ਕਿ ਇਹ ਟੱਬਰ ਨਾ ਟੁੱਟੇ?
ਜਦੋਂ ਮੇਰਾ ਸਹੁਰਾ ਸਾਹਿਬ ਆਏ ਨਾ ਘਰ, ਕਹਿੰਦਾ ਸ਼ਰਨਜੀਤ ਜੋ ਕਰਨਾ ਕਰਦੀ, ਅਸੀਂ ਤੇਰੇ ਮਗਰ ਆ।
ਭਾਵੇਂ ਪਿੰਡ ਦੇ ਉੱਤੋਂ ਦੀ ਆ ਤੇ ਪਿੰਡ ਦੇ ਉੱਤੋਂ ਨਾ ਉੱਤੋਂ ਦੀ ਆਉਣਾ, ਉਹਨੇ ਪੰਦਰਾਂ ਦਿਨਾਂ ਬਾਅਦ ਕੰਮ ਕਰਤਾ। ਜਦੋਂ ਮੈਂ ਅਸੀਂ ਅੱਡ ਹੋ ਗਏ ਆ, ਸਾਨੂੰ ਪਰੇ ਕਮਰਾ ਸੀਗਾ ਬਾਲਿਆਂ ਵਾਲਾ, ਅਸੀਂ ਉਹਦੇ 'ਚ ਹੋ ਗਏ। ਫਿਰ ਜਦੋਂ ਉਹ ਕੰਮ ਹੋ ਗਈ, ਮੈਂ ਜਾਣਾ, ਇਹ ਜਵਾਨੀ ਇੱਥੇ ਕਦੀ ਦ- ਇੱਕ ਆ ਗਿਆ ਤੇ ਕਦੀ ਦੂਜਾ ਆ ਗਿਆ। ਦੋ ਮੱਲੀਆਂ ਤੋਂ ਆਉਂਦੇ ਹੁੰਦੇ ਸੀ ਡਰਾਈਵਰ, ਕੁਰਕੁਰੇ ਮੇਰੇ ਨਿਆਣੇ ਉੱਥੇ ਖਾਂਦੇ ਹੁੰਦੇ ਸੀਗੇ ਗੁਰਦੁਆਰਾ ਸਾਹਿਬ ਦੇ ਗਾੜੀ। ਫਿਰ ਬੀਬੀਆਂ ਨੇ ਆਖਿਆ ਕਿ ਆਹ ਗੱਲ ਹੈ ਤੇ ਤੂੰ ਯਾਰ ਚੰਗਾ ਬੰਦਾ ਵਾ, ਅਗੇ ਆਪਣੇ ਕੀ ਉਹਦਾ ਨਾਲ ਇਹਦਾ ਵਾ ਦੂਜੇ ਦਾ, ਇਹ ਕੁਰਕੁਰੇ ਤੇਰੇ ਬੱਚੇ ਬਾਹਰ ਖਾਂਦੇ ਆ ਤੇ ਤੂੰ ਰਮਾਨਾ ਸ਼ਹਿਰ ਫਿਰਦਾ, ਘਰ ਤੁਹਾਡੇ ਬੂਹੇ ਵਾਲੀ ਮੋਟਰਸਾਈਕਲ ਲਾਲ ਰੰਗ ਦਾ ਖਲੋਤਾ ਹੁੰਦਾ, ਕਦੀ ਕਾਰ ਖਲੋਤੀ ਹੁੰਦੀ ਆ। ਫਿਰ ਮੈਂ ਚਾਣ ਚੱਕ ਛਾਪਾ ਮਾਰਿਆ ਤੇ ਇਹ ਕੋਈ ਵੇਖਿਆ। ਫਿਰ ਮੈਂ ਉਸ ਤੋਂ ਬਾਅਦ ਸਦਰ ਥਾਣੇ ਫੜਾਈ, ਕੁੱਟਿਆ ਨਹੀਂ ਆਵਾ, ਸਦਰ ਥਾਣੇ ਫੜਾਈ ਆ ਸਦਰ।
ਜੀ। ਕਾਗਜ਼ੀ ਤੌਰ ਤੇ ਜਾਂ ਸਰਕਾਰੀ ਦਰਬਾਰੇ ਤੁਸੀਂ ਅੱਡ ਹੋ ਚੁੱਕੇ ਹੋ ਜਾਂ ਇੱਕ ਹੋਣ ਦੀ ਕੋਈ ਸੰਭਾਵਨਾ ਹੈਗੀ ਆ?
ਪਹਿਲਾਂ ਹੀ ਅੱਡ ਹੋਏ। ਅੱਡ ਹੋਣ ਤੋਂ ਬਾਅਦ ਇਹਨੇ ਟਿੰਡ ਫੋੜੀ ਫੇਰ ਚੁੱਕ ਕੇ ਲੱਗੀ, ਕਹਿੰਦੀ ਤੂੰ ਲੰਗੜੀ ਪਿੰਗਲੀ ਮਰੂਗੀ ਤੇ ਮੈਂ ਤੇਰੇ ਘਰ ਆਉਂਗੀ, ਨਹੀਂ ਤਾਂ ਮੈਂ ਨਹੀਂ ਆਉਣਾ, ਮੈਂ ਦਸ ਕਿਲੋਮੀਟਰ ਹੋਰ ਪਰੇ ਨੂੰ ਜਾਊਂਗੀ।
ਅੱਛਾ।
ਤੇ ਮੈਂ ਫਿਰ ਜਾ, ਜਦੋਂ ਅਦਾਲਤ ਨੇ ਆਪਾਂ ਨੂੰ ਕਹਿਤਾ ਤੂੰ ਬੇਦਖਲ ਕਰ ਦੇ, ਇਹਨੂੰ ਆਪਾਂ ਬੇਦਖਲ ਕੀਤਾ। ਹੁਣ ਮੈਂ ਉਹਨਾਂ ਬਾਰੇ ਜਿਸ ਤਰ੍ਹਾਂ ਬੋਲਣ ਡਿਆ, ਉਹ ਆਖੂਗੀ ਉਹਨੇ ਮੈਨੂੰ ਇਹ ਵੀ ਆਈ ਆ ਦੂਜੀ ਮੈਸੇਜ ਆਇਆ ਕਿ ਜਿੱਦਣ ਸਾਡੀ ਮਾਂ ਮਰ ਗਈ ਜਾਂ ਮਾਰਤੀ ਕਿਸੇ ਨੇ, ਇਹਦਾ ਇਲਜ਼ਾਮ ਇਹ 'ਤੇ ਲਾਇਆ ਜਾਊਗਾ, ਮੇਰਾ ਪਾਪੇ ਨੂੰ ਅੰਦਰ ਕੀਤਾ ਜਾਊਗਾ। ਇਹਦਾ ਯਾਨੀ ਕਿ ਕਹਿਣ ਦਾ ਮਤਲਬ ਆ ਕਿ ਮੇਰੇ ਤੇ ਲਾ ਰਹੀ ਆ, ਮੈਨੂੰ ਜ਼ਿੰਮੇਵਾਰ ਠਹਿਰਾ ਰਹੀ ਆ ਕਿ ਇਹ ਧਮਕੀਆਂ ਦਵਾ ਰਿਹਾ ਮੈਨੂੰ ਇਹ ਲੋਕਾਂ ਤੋਂ।
ਜੀ।
ਤੇ ਵੇਖੋ ਮੈਂ ਹਾਂ ਇਹ ਧਮਕੀਆਂ ਦੇ ਰਿਹਾ।
ਇਹ ਇਹ ਵੀ ਇਹ ਵੀ ਸਾਡੇ ਨਾਲ ਵੀ ਗੱਲ ਹੋਈ ਹੈ ਉਹ।
ਵੇਖੋ ਮੈਂ ਧਮਕੀਆਂ ਦੇਣ ਜੋਗਾ ਹੁੰਦਾ ਤੇ ਔੜੀ ਪਈ ਆ, ਮੈਂ ਉਹਨੂੰ ਮਾਰ ਕੇ ਤੇ ਆਪ ਅੰਦਰ ਜਾਊਂ ਤੇ ਉਹਨੂੰ ਕੌਣ ਸੰਭੂਗਾ? ਮੈਂ ਤੇ ਇੰਨੇ ਜੋਗਾ ਜੀ ਨਹੀਂ। ਆ ਕੁੜੀਆਂ ਸਕੂਲ ਦੀਆਂ ਲਿਆਉਣੀਆਂ ਦੋ ਵਜੇ, ਤੁਹਾਡਾ ਕਰਕੇ ਵਾਪਸ ਆ ਗਿਆ ਆਟੋ ਲੈ ਕੇ। ਹੋਰ ਹੋਰ ਮੁੰਡੇ ਨੂੰ ਕਿਹਾ, ਮਹਾਂਵੀਰ ਜਾ ਤੂੰ ਕੁੜੀਆਂ ਮੇਰੀਆਂ ਲੈ ਆਵੀਂ।
ਜੀ। ਕਈ ਵਾਰ ਬੱਚਿਆਂ ਦੀ ਖਾਤਰ ਨਾ ਸਾਨੂੰ ਬਹੁਤ ਵੱਡੇ ਵੱਡੇ ਸਮਝੌਤੇ ਕਰਨੇ ਪੈਂਦੇ ਆ ਕਿ ਬੱਚੇ ਜਿਹੜੇ ਨਾ ਸਾਡੇ ਉਹ ਪਰਿਵਾਰਾਂ ਵਾਲੇ ਆਪਾਂ ਸਾਰੇ ਹੀ ਕਲੇਜੇ ਦੇ ਟੁਕੜੇ ਹੁੰਦੇ ਆ।
ਹਾਂਜੀ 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 ਹਾਂ ਬਿਲਕੁਲ, ਹਾਂ ਬਹੁਤ ਹਾਂ
ਜਦੋਂ ਚੱਲਦੇ ਫਿਰਦੇ ਅੱਖਾਂ ਦੇ ਮੂਹਰੇ ਦੇਖੀਏ, ਮਰਿਆਂ ਦਾ ਸਬਰ ਨਹੀਂ ਆਉਂਦਾ, ਹਨਾ? ਤੇ ਜਿਹੜਾ ਜਿਉਂਦਾ ਜਾਗਦਾ ਸਾਹਮਣੇ ਦੇਖੀਏ ਕਿ ਬੱਚਾ ਚੰਗਾ ਭਲਾ ਆ, ਦਿਲ ਦੇ ਅੰਦਰੋਂ ਟੱਕ ਜਿਹਾ ਵੱਜਦਾ, ਹਨਾ?
ਹਾਂਜੀ ਹਾਂਜੀ। ਇਹ ਇਹ ਟਾਹਲਾ ਸਾਹਿਬ ਜਾਂਦੇ ਹੁੰਦੇ ਸੀਗੇ ਅਟਕਵਾ ਤੇ, ਮਗਰ ਬੈਠੇ ਹੁੰਦੇ ਸੀਗੇ ਤੇ ਆਪਾਂ ਨੂੰ ਚਾਅ ਚੜ੍ਹ ਜਾਣਾ, ਆਖਣਾ ਬੱਚੇ ਆਪਣੇ ਮਿਲੇ ਆ, ਖੁਸ਼ ਹੋਣਾ ਕਿ ਉਹ ਤੁਰੇ ਜਾਂਦੇ ਹੁਣ ਅੱਜ ਇੰਨੇ ਚਿਰ ਦੇ ਹੋ ਗਏ, ਅੱਜ ਇੰਨੇ ਚਿਰ ਦੇ ਹੋ ਗਏ ਆ।
ਤੁਹਾਡੇ ਵੀ ਵੱਜਦਾ ਹੋਊਗਾ।
ਪਰ ਇਹਨੇ ਅੱਖਾਂ ਕੱਢ ਕੇ ਐਂ ਕਰਕੇ ਵੇਖਣਾ ਜਿਸ ਤਰ੍ਹਾਂ ਮੈਨੂੰ ਮਾਰ ਹੀ ਦੇਣਾ। ਫਿਰ ਉਸ ਤੋਂ ਬਾਅਦ ਇਹਦਾ ਕੰਮ ਇਹੋ ਰਿਹਾ ਵਾ ਕਿ ਮੈਂ ਅੱਡ ਹੀ ਰਹਿਣਾ, ਅੱਡ ਹੀ ਰਹਿਣਾ। ਜਿੱਥੇ ਪਹਿਲੇ ਸਹੁਰੇ ਤੁਹਾਨੂੰ ਦੱਸਿਆ ਵਿਆਹੀ ਆ ਨਿੱਕੀ ਕੀੜੀ, ਉਥੇ ਕੁੜੀ ਇੱਕੀਆਂ ਦਿਨਾਂ ਦੀ ਮਾਰ ਕੇ ਆਈ ਆ। ਫਿਰ ਮੈਂ ਇਹਦੇ ਸਹੁਰੇ ਨੂੰ ਸੱਸ ਨੂੰ ਮਿਲਿਆ, ਉਹਨਾਂ ਆਖਿਆ ਵੀਰਾ ਤੂੰ ਵਿਆਹ ਕਿਤੇ ਲੈ ਗਿਆ, ਤੇਰੇ ਘਰ 'ਚ ਇੱਕ ਜੀ ਨਾ ਨਾ ਮਰਿਆ ਤੇ ਮੈਨੂੰ ਵੀ ਜੱਟ ਨਾ ਕੇ ਆਖੀ ਦਾੜੀ ਉਤੋਂ ਦੀ ਹੱਥ ਫੇਰ ਕੇ। ਉਹਨੇ ਆਖਿਆ ਮਧਰੇ ਮਧਰੇ ਕਰਦੇ ਦੋਵੇਂ ਜੀਓ। ਉਹ ਗੱਲ ਵੀ ਮੇਰਾ ਭਰਾ ਮੁੜ ਕੇ ਠੀਕ ਫਾਹ ਕੇ ਮਰ ਗਿਆ। ਵੇਖੋ ਅਸੀਂ ਕੀ ਕਰ ਸਕਦੇ ਹਾਂ।
ਤੇ ਹੁਣ ਕੋਈ ਸੰਭਾਵਨਾ ਹੈ ਕਿ ਬੱਚੇ ਤੁਹਾਨੂੰ ਇੱਕ ਕਰ ਦੇਣ? ਪਰ ਬੱਚੇ ਜਿਹੜੇ ਆ ਉਹ ਹੱਥ ਜੋੜਦੇ ਆ, ਕਹਿੰਦੇ ਉਹ ਤੁਹਾਡੇ ਵਿੱਚ ਬਹੁਤ ਕਸੂਰ ਕੱਢਦੇ ਆ। ਮਾਂ ਦੀ ਗੱਲ ਸੁਣ ਕੇ ਉਹ ਰਾਜ਼ੀ ਨਹੀਂ ਕਿ ਮਾਂ ਦੇ ਵਿੱਚ ਕੋਈ ਵੀ ਉਹ ਕਸੂਰ ਕੱਢਦੇ ਨਹੀਂ, ਪਤਾ ਨਹੀਂ ਕਿਉਂ ਤੁਹਾਡੇ ਵਿੱਚ ਜ਼ਿਆਦਾ ਕਸੂਰ ਕੱਢਦੇ ਆ। ਸੱਚਾਈ ਕੀ ਹੈ ਇਹ ਰੱਬ ਜਾਣਦਾ ਹੈ। ਨਾ ਅਸੀਂ ਤੁਹਾਨੂੰ ਕਲੀਨ ਚਿੱਟ ਦੇ ਰਹੇ ਹਾਂ, ਨਾ ਅਸੀਂ ਉਹਨਾਂ ਨੂੰ ਦੇ ਰਹੇ ਹਾਂ, ਹਨਾ?
ਸੱਚਾਈ ਨਹੀਂ ਨਹੀਂ ਹਾਂ ਨਹੀਂ ਤੁਸੀਂ ਤਾਂ ਸਾਂਝੇ ਆਦਮੀ ਜੇ।
ਕਿਉਂਕਿ ਹਾਂ, ਪਰ ਚੱਕਰ ਕੀ ਉਹ ਬੱਚੇ ਵੀ ਨਹੀਂ ਮੰਨ ਕੇ ਰਾਜੀ ਕਿ ਅਸੀਂ ਆਪਣੇ ਬਾਪ ਦੇ ਨਾਲ ਰਹਿਣਾ।
ਹਾਂਜੀ
ਐਡਾ ਹੋ ਕੀ ਗਿਆ?
ਵੇਖੋ ਜੀ, ਬੱਚੇ ਨੂੰ ਮਾਂ ਕਵੇ ਕਿ ਗੁਰਦੁਆਰੇ ਜਾ, ਉਹ ਗੁਰਦੁਆਰਾ ਸਾਹਿਬ ਜਾਊਗੀ। ਉਹ ਕਹੇ ਮਸੀਤੇ ਜਾ, ਮਸੀਤੇ ਜਾਊਗਾ। ਜੇ ਉਹਨੂੰ ਕਹੂ ਮੰਦਰੇ ਜਾ, ਮੰਦਰੇ ਜਾਊਗਾ। ਇਹ ਗੱਲ ਹੁੰਦੀ ਆ। ਬਾਕੀ ਉਹਦੇ ਤਰੇੜ ਇਹੋ ਜਿਹੀ ਪਈ ਆ, ਉਹ ਜਿਹੜਾ ਬਿੱਲਾ ਸੀ ਨਾ ਨਾਗੋ ਵਾਲੀਆਂ ਦਾ, ਉਹ ਜਵਾਨ ਨੇ ਤਰੇੜ ਪਾ ਕੇ ਗਿਆ। ਉਹਨੇ ਕਦੇ ਡੇਢ ਲੱਖ ਰੁਪਈਆ ਉਹਦਾ ਖਾਧਾ ਇਹਨੇ, ਇੱਕ ਵਾਲੀਆਂ ਦਾ ਜੋੜਾ ਤੇ ਦੋ ਛਾਪਾਂ ਦੀ ਘਰ ਦੀ ਦੀਆਂ ਖਾਧੀਆਂ। ਉਹਦੇ ਬੜਗਜਵੇਂ ਦੀਆਂ ਸਕੌਂਤਲਾਂ ਨਿਕਲੀਆਂ। ਫਿਰ ਉਹਨੇ ਬਾਬਾ ਯਾਰਾ ਪੀਰ ਦੀ ਜਗ੍ਹਾ ਆ, ਉੱਥੇ ਉਹਦੀ ਘਰ ਦੀ ਨੇ ਨੌ ਅਰਦਾਸਾਂ ਕੀਤੀਆਂ ਕਿ ਬਾਬਾ ਯਾਰਾ ਪੀਰ ਵਾਲਿਆ, ਜਿੰਦੇ ਨੂੰ ਤੇ ਜਿੰਦੇ ਦੇ ਨਿਆਣਿਆਂ ਨੂੰ ਕੁਛ ਨਾ ਹੋਵੇ, ਇਹ ਜਿਹੜੀ ਆ ਘਰੋਂ ਬਘਰ ਹੋ ਜੇ। ਇਹਨੇ ਸੱਤ ਘਰ ਬਿੱਲੀਆਂ ਨੂੰ ਫਿਰ ਕੇ ਤੇ ਹੁਣ ਉੱਥੇ ਗਈ ਆ।
ਤੇ ਤੇ ਅ, ਲੱਗਦਾ ਹੈ ਕਿ ਅ, ਕਿਉਂਕਿ ਕਾਗਜ਼ੀ ਪੱਤਰੀ, ਮੈਂ ਇੱਕ ਸਵਾਲ ਪੁੱਛਣਾ ਚਾਹਾਂਗਾ ਕਿ ਤੁਸੀਂ ਕਾਗਜ਼ੀ ਪੱਤਰੀ ਕੋਈ ਤਲਾਕ ਲੈ ਲਿਆ, ਤੁਸੀਂ ਕਾਗਜ਼ੀ ਤੌਰ ਤੇ ਕਾਨੂੰਨੀ ਤੌਰ ਤੇ ਵੱਖ ਹੋ ਗਏ ਆ?
ਹਾਂਜੀ ਹਾਂਜੀ। ਅਸੀਂ ਜੀ ਬੇਦਖਲ ਉਹਨੂੰ ਮੈਂ ਕਰਤਾ, ਕਿਉਂ ਕਿ ਉਹਦਾ ਮੈਨੂੰ ਡਰ ਸੀ ਕਿ ਉਹਨੇ ਕੱਲ੍ਹ ਨੂੰ ਆਣ ਕੇ ਥਾਂ ਮੰਗਣਾ, ਪੈਲੀ ਮੰਗੂਗੀ ਤੇ ਉਹ ਮੇਰੇ ਤੋਂ ਕੁਛ ਵੀ ਨਹੀਂ ਹੈਗਾ।
ਹੂੰ
ਮੈਂ ਨਵਾਂ ਆਟੋ ਚਲਾਉਣ ਡਿਆ, ਟਾਈਮ ਪਾਸ ਕਰਨ ਡਿਆ, ਮਾਤਾ ਪਾਲਣ ਡਿਆ।
ਜਾਣੀ ਹੁਣ ਆਪਾਂ ਅ- ਆਪਾਂ ਹੁਣ ਇਹ ਕਹਿ ਸਕਦੇ ਕਿ ਇੱਥੇ ਇੱਕ ਹੋਣ ਦੀ ਸੰਭਾਵਨਾ ਹੈ ਨਹੀਂ?
ਨਹੀਂ ਨਹੀਂ, ਉਹ ਆਂਦੇ ਮੈਂ ਦਸ ਕਿਲੋਮੀਟਰ ਹੋਰ ਜਾਂ ਗਾਂਹ ਜਾਊਂ ਜਲੰਧਰ ਨੂੰ। ਜਿੱਦਣ ਉਹਦੇ ਕੋਲ ਪੈਸੇ ਹੋ ਗਏ ਨਾ ਵਾਹਵਾ, ਕਹਿੰਦਾ ਵਾ ਕਿ ਕੋਈ ਪੰਜ ਸੱਤ ਲੱਖ ਹੋ ਗਿਆ ਜਿੱਦਾਂ ਆਉਣ ਡਿਆ ਪਿਆ ਬਾਹਰੋਂ, ਉਹਨੇ ਜਲੰਧਰ ਚਲੀ ਜਾਣਾ ਜੇ, ਲੱਭਣਾ ਨਹੀਂ ਆਪਾਂ ਨੂੰ। ਉਹਨੇ ਰਈਏ ਵੀ ਟਿੰਡ ਫੋਟੀ ਉਹਨੇ ਉੱਥੋਂ ਚੁੱਕ ਜਾਣੀ ਆ।
ਜੀ, ਇਹ ਸੀ ਦੂਸਰਾ ਪੱਖ ਜਿਹੜਾ ਅਸੀਂ ਤੁਹਾਡੇ ਨਾਲ ਅਸੀਂ
ਜਿਹੜੀ ਗੱਲ ਆ, ਆਪਾਂ ਸੱਚ ਦੱਸਾਂਗੇ, ਝੂਠ ਹੈ ਕਿ ਪੈਸੇ ਦਾ ਨਾ ਮਹਾਰਾਜ ਗੁਰੂ ਪਾਤਸ਼ਾਹ ਨੂੰ ਵਿੱਚ ਮਾਰ ਕੇ।
ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਕਿਸੇ ਦੇ ਵੀ ਢਿੱਡ ਦੇ ਵਿੱਚ ਵੜ ਕੇ, ਇਹ ਆਮ ਦੁਨੀਆ ਦੀ ਅਖਾਣ ਆ, ਕਹਾਵਤ ਆ ਕਿ ਅਸੀਂ ਵੜ ਕੇ ਦੇਖ ਨਹੀਂ ਸਕਦੇ, ਪਰ ਇੰਨੀ ਗੱਲ ਜ਼ਰੂਰ ਆ ਕਿ ਇਸ ਘਰ ਦੇ ਵਿੱਚ ਕੁਝ ਨਾ ਕੁਝ ਮਾੜਾ ਹੋਇਆ ਜੋ ਇਸ ਦੇ ਟੱਬਰ ਦੇ ਵਾਸਤੇ ਖੇਰੂੰ ਖੇਰੂੰ ਕਰਨ ਦੇ ਵਾਸਤੇ ਇੱਕ ਅ, ਫਲੂਹੇ ਦਾ ਕੰਮ ਕੀਤਾ ਉਹਨੇ।
ਹਾਂ, ਖੇਰੂ ਖੇਰੂ ਹੋ ਗਏ ਆ। ਹਾਂ
ਔਰ ਸੱਚਮੁੱਚ ਟੱਬਰ ਜਿਹੜਾ ਵੱਖ ਹੋਇਆ ਫਿਰਦਾ, ਕੋਈ ਅ, ਰਈਏ ਪੁਲ ਦੇ ਹੇਠਾਂ ਰੁਲਦਾ ਫਿਰਦਾ, ਕੋਈ ਇੱਥੇ ਦੀਨੇ ਵਾਲਾ ਰੁਲਦੇ ਫਿਰਦਾ, ਰੋਜ਼ੀ ਰੋਟੀ ਦੇ ਵੀ ਲਾਲੇ ਪਏ ਨੇ, ਪਰ ਫਿਰ ਵੀ ਜ਼ਿੰਦਗੀ ਦਾ ਆਟੋ ਚੱਲ ਰਿਹਾ, ਇਹ ਚੱਲਦਾ ਰਹਿਣਾ, ਕਿਉਂਕਿ ਜਿਉਂਦੇ ਜੀ ਭੁੱਖ ਵੀ ਲੱਗਣੀ ਆ, ਬਹੁਤ ਸਾਰੇ ਹੋਰ ਰੋਜ਼ਗਾਰ ਵੀ ਕਰਨੇ ਪੈਣੇ ਆ।
ਹਾਂ, ਕੋਈ ਡੀਨੇ ਵਾਲਾ। ਹਾਂ ਹਾਂਜੀ, ਆਪ ਪਕਾਈ ਦੀ ਆ। ਹਾਂ ਹਾਂ।
ਇਸੇ ਤਰ੍ਹਾਂ ਹੀ ਅਸੀਂ ਤੇ ਇਹ ਆਸ ਤੇ ਅਰਦਾਸ ਕਰਾਂਗੇ ਕਿ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਇਸੇ ਤਰ੍ਹਾਂ ਬਣੀ ਰਵੇ, ਪਰ ਇਹ ਬਣਾਉਣ ਦੇ ਲਈ ਕੋਸ਼ਿਸ਼ਾਂ ਬਹੁਤ ਕਰਨੀਆਂ ਪੈਂਦੀਆਂ ਨੇ। ਕੋਸ਼ਿਸ਼ ਕਰਿਓ ਕਿਤੇ ਸੁੱਖ ਸੁਨੇਹੇ ਇਸੇ ਤਰ੍ਹਾਂ ਸਾਨੂੰ ਫਿਰ ਮਿਲਣ, ਫਿਰ ਅਸੀਂ ਆਈਏ। ਫਿਲਹਾਲ ਦੇਖਦੇ ਰਹੋ live Punjabi T V.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.